ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਬਕਾ ਗਵਰਨਰ ਸਤਿਆਪਾਲ ਮਲਿਕ ਦੇ ਅਕਾਲ ਚਲਾਣੇ ਤੇ ਪ੍ਰਗਟਾਇਆ ਦੁੱਖ। ਸੋਸ਼ਲ ਮੀਡੀਆ ਪੋਸਟ ਰਾਹੀਂ ਲਿਖਿਆ ਕਿ ਉਹਨਾਂ ਨੇ ਹਮੇਸ਼ਾ ਕਿਸਾਨਾਂ ਤੇ ਆਮ ਲੋਕਾਂ ਦੇ ਮਸਲਿਆਂ ਨੂੰ ਦਿੱਤੀ ਤਰਜੀਹ। ਲੁਧਿਆਣਾ ਪੱਛਮੀ ਤੋਂ ਵਿਧਾਇਕ ਸੰਜੀਵ ਅਰੋੜਾ ਨੇ ਕੀਤੀ ਪੰਜਾਬ ਦੀ ਲੈਂਡ ਪੂਲਿੰਗ ਨੀਤੀ ਦੀ ਵਕਾਲਤ। ਕਿਹਾ, ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਸਕੀਮ, ਵਿਰੋਧ ਕਰਨ ਤੋਂ ਪਹਿਲਾਂ ਨੀਤੀ ਨੂੰ ਪੜ੍ਹਨ ਦੀ ਕੀਤੀ ਅਪੀਲ। ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਸ਼ਹਿਰੀ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ ਨਾਲ ਕੀਤੀ ਮੁਲਾਕਾਤ। ਮੋਹਾਲੀ ਦੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਸਿੱਧੀਆਂ ਅੰਤਰਰਾਸ਼ਟਰੀ ਉਡਾਣਾਂ ਚਲਾਉਣ ਦੀ ਕੀਤੀ ਮੰਗ। ਖਾਸ ਤੌਰ ਤੇ ਯੂਕੇ, ਅਮਰੀਕਾ, ਕੈਨੇਡਾ ਅਤੇ ਯੂਰਪ ਵੱਲ ਸਿੱਧੀਆਂ ਉਡਾਣਾਂ ਚਲਾਉਣ ਦੀ ਵੀ ਕੀਤੀ ਅਪੀਲ। ਸ਼੍ਰੋਮਣੀ ਅਕਾਲੀ ਦਲ ਨੇ ਲੈਂਡ ਪੂਲਿੰਗ ਨੀਤੀ ਖਿਲਾਫ ਸੱਦੀ ਹੰਗਾਮੀ ਬੈਠਕ। ਸੰਘਰਸ਼ ਨੂੰ ਹੋਰ ਤਿੱਖਾ ਰੂਪ ਦੇਣ ਦੇ ਲਈ ਤਿਆਰ ਕੀਤੀ ਜਾਵੇਗੀ ਰੂਪਰੇਖਾ ਤੇ 7 ਅਗਸਤ ਨੂੰ ਚੰਡੀਗੜ੍ਹ ਪਾਰਟੀ ਦਫ਼ਤਰ ਵਿਖੇ ਹੋਵੇਗੀ ਬੈਠਕ। ਪੰਜਾਬ ਪੁਲਿਸ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਇੱਕ ਨਸ਼ਾ ਤਸਕਰ ਦੇ ਘਰ ਤੇ ਕੀਤੀ ਬੁਲਡੋਜ਼ਰ ਕਾਰਵਾਈ। ਪੁਲਿਸ ਨੇ ਜਾਣਕਾਰੀ ਦਿੱਤੀ ਕਿ ਨਸ਼ਾ ਤਸਕਰ ਰਾਮ ਸਿੰਘ ਖਿਲਾਫ ਨੇ ਐਨਡੀਪੀਐਸ ਦੇ 3 ਪਰਚੇ ਦਰਜ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ, ਐਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗ ਸਮਗਲਰ ਦਾ ਘਰ ਢਾਇਆ ਜਾ ਰਿਹਾ ਹੈ, ਜਿਹੜਾ ਕਿ ਇਲ ਗੋਟਨ ਡਰੱਗ ਮਨੀ ਨਾਲ ਆਪਣਾ ਬਣਾਇਆ ਹੋਇਆ ਸੀ। ਉਹਦਾ ਨਾਮ ਹੈ ਰਾਮ ਸਿੰਘ ਅਲਾਇਸ ਲੱਡੂ। ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ, ਥਾਣਾ ਛੇਹਰਟਾ ਨੇ ਕੀਤੇ ਆ ਤੇ ਪਰਚੇ ਵੀ ਥਾਣਾ ਛੇਹਰਟਾ ਦੇ ਹੀ ਹੈਗੇ ਆ। ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ, ਉੱਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 7/1/2025 ਦਾ ਐਨਡੀਪੀਐਸ ਐਕਟ ਦਾ। ਤੇ ਜਿਹੜਾ ਰਾਮ ਸਿੰਘ ਹੈ, ਉਹ ਫਿਲਹਾਲ ਭਗੌੜਾ ਹੈ। ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਢਾਣੀ ਹੈ ਤੇ ਪੁਲਿਸ ਦੀ ਸਹਾਇਤਾ ਦੀ ਲੋੜ ਹੈ, ਤੇ ਮੈਂ ਖੁਦ ਆਪ ਆਇਆ ਮੌਕਾ ਸੁਪਰਵਾਈਜ਼ ਕਰਨ।
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਕੀਤੀ ਪੁਲਿਸ ਦੇ ਸਾਰੇ ਡੀਆਈਜੀ, ਐਸਐਸਪੀ ਤੇ ਪੁਲਿਸ ਕਮਿਸ਼ਨਰਾਂ ਦੇ ਨਾਲ ਉੱਚ ਪੱਧਰੀ ਬੈਠਕ। ਨਸ਼ੇ ਵਿਰੁੱਧ ਇਨਫੋਰਸਮੈਂਟ ਯਤਨਾਂ ਦੀ ਕੀਤੀ ਸਮੀਖਿਆ, ਨਾਲ ਹੀ ਸੂਬੇ ਅੰਦਰ ਦੀ ਅੰਦਰੂਨੀ ਸੁਰੱਖਿਆ ਦਾ ਵੀ ਕੀਤਾ ਮੁਲਾਂਕਣ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਿਲੀ 40 ਦਿਨਾਂ ਦੀ ਪੈਰੋਲ। ਇਸ ਤੋਂ ਬਾਅਦ ਰਾਮ ਰਹੀਮ ਨੇ ਡੇਰਾ ਸਿਰਸਾ ਦਾ ਕੀਤਾ ਰੁਖ। 2017 ਤੋਂ ਭੁਗਤ ਰਿਹਾ ਹੈ ਸਾਧਵੀਆਂ ਖਿਲਾਫ ਯੌਨ ਸ਼ੋਸ਼ਣ ਦੇ ਮਾਮਲੇ ਵਿੱਚ ਸਜ਼ਾ। ਰਾਮ ਰਹੀਮ ਨੂੰ ਪੈਰੋਲ ਮਿਲਣ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਤਾਈ ਨਾਰਾਜ਼ਗੀ। ਕਿਹਾ, ਰਾਮ ਰਹੀਮ ਦੇ ਲਈ ਸ਼ਾਇਦ ਕਾਨੂੰਨ ਹੀ ਵੱਖਰਾ ਬਣਿਆ ਹੈ ਤੇ ਨਾਲ ਹੀ ਕਿਹਾ ਹੈ ਕਿ ਰਾਮ ਰਹੀਮ ਅੰਦਰ ਵੀ ਪੈਰੋਲ ਕੱਟ ਰਿਹਾ ਹੈ ਤੇ ਬਾਹਰ ਵੀ ਕੱਟ ਰਿਹਾ ਹੈ ਪੈਰੋਲ।
ਪਰੋਲ ਨੇ ਕਰਦੇ ਆ, ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ। ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਬਈ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾਂ ਮਨਾ ਰਹੇ ਹਾਂ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ।
ਜੀ
ਡੇਰਾਬੱਸੀ ਵਿਖੇ ਲਾਰੈਂਸ ਬਿਸ਼ਨੋਈ ਦੇ ਇੱਕ ਗੁਰਗੇ ਦਾ ਮੋਹਾਲੀ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਕੀਤਾ ਐਨਕਾਊਂਟਰ। ਜ਼ਖਮੀ ਹਾਲਤ ਦੇ ਵਿੱਚ ਕਰਵਾਇਆ ਗਿਆ ਹਸਪਤਾਲ ਦੇ ਵਿੱਚ ਦਾਖਲ। ਕਬਜ਼ੇ ਵਿੱਚੋਂ ਬਰਾਮਦ ਹੋਇਆ ਹਥਿਆਰ ਤੇ ਜ਼ਿੰਦਾ ਕਾਰਤੂਸ।
ਅੱਜ ਇੱਕ ਸਾਡੀ ਡੇਰਾਬੱਸੀ ਪੁਲਿਸ ਨੂੰ ਸਾਡੇ ਡੀਐਸਪੀ ਸ਼੍ਰੀ ਵਿਕਰਮ ਬਰਾੜ ਹੈ, ਐਸਐਚਓ ਸਾਡੇ ਡੇਰਾਬੱਸੀ ਸੁਮਿਤ ਮੌੜ ਹੈ, ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਦੇ ਵਿੱਚ ਕੁਝ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ। ਇਸ ਇਨਫੋਰਮੇਸ਼ਨ ਤੇ DSP Vikram Brar, SHO Derabassi inspector Sumit Maur, AGTF ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਉਹ ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਦਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ, ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜ੍ਹੀ ਹੈ, ਉਹਨੇ ਮਾਰ ਦੇਣ ਦੀ ਨੀਅਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ, ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ, ਫਾਇਰ ਆਰਮ ਇੰਜਰੀ ਹੋਈ ਹੈ। ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ, ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਨਾਮ ਸੁਮਿਤ ਬਿਸ਼ਨੋਈ ਹੈ। ਇਹ ਬੇਸਿਕਲੀ ਹਨੂੰਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ। ਉੱਥੇ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸਾਦ ਨਾਮ ਦੇ ਵਿਅਕਤੀ ਦਾ, 35 ਸਾਲ ਦੀ ਉਮਰ ਦਾ ਲੜਕਾ ਸੀਗਾ, ਉਹਦੀ ਦਿਨ ਦਿਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ। ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ ਸੀਗਾ, ਉੱਥੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ ਅੱਜ।
ਚੰਡੀਗੜ੍ਹ ਪੁਲਿਸ ਨੇ ਕੀਤਾ ਵੱਡਾ ਐਲਾਨ। ਹੁਣ ਚੌਂਕਾਂ ਵਿੱਚ ਖੜ੍ਹ ਕੇ ਪੁਲਿਸ ਵਾਲੇ ਨਹੀਂ ਕੱਟਣਗੇ ਕਿਸੇ ਗੱਡੀ ਦਾ ਚਲਾਨ। ਸਿਰਫ ਟ੍ਰੈਫਿਕ ਨੂੰ ਕਰਨਗੇ ਕੰਟਰੋਲ ਤੇ ਸੀਸੀਟੀਵੀ ਕੈਮਰੇ ਰਾਹੀਂ ਹੀ ਕੱਟਿਆ ਜਾਵੇਗਾ ਚਲਾਨ। ਕੁਝ ਦਿਨ ਪਹਿਲਾਂ ਇੱਕ ਕਾਂਸਟੇਬਲ ਦੀ ਪੈਸੇ ਲੈਂਦੇ ਦੀ ਵੀਡੀਓ ਹੋਈ ਸੀ ਵਾਇਰਲ, ਇਸ ਤੋਂ ਬਾਅਦ ਲਿਆ ਗਿਆ ਫੈਸਲਾ। ਐਸੇ ਪੰਜਾਬ ਦੀ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।